ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਵੇਖ ਰਹੇ ਹੋ, ਪੇਜ ਨੂੰ ਲਾਈਕ ਕਰਕੇ ਗਾਹਾਂ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਦੱਸਾਂਗੇ ਇਹਨਾਂ ਦਵਾਈਆਂ ਦਾ ਯੂਜ਼ ਤੇ ਤੁਸੀਂ ਇਹ ਕਿੱਥੇ ਕਿੱਥੇ ਇਹਨੂੰ ਵਰਤ ਸਕਦੇ ਹੋ, ਕਿਹੜੀ ਕਿਹੜੀ ਜਾਨਵਰ ਦੀ ਕਿੰਨੀ ਕਿੰਨੀ ਡੋਜ਼ ਲੱਗਣੀ ਹੈ, ਇਹ ਕਿੱਥੇ ਕਿੱਥੇ ਕੰਮ ਆਉਂਦੀਆਂ ਨੇ, ਰਾਤ ਬਰਾਤ ਨੂੰ ਤੁਸੀਂ ਕਿਵੇਂ ਇਹਨਾਂ ਦੀ ਮੁੱਢਲੀ ਕੇਅਰ ਕਰਕੇ ਆਪਦੇ ਜਾਨਵਰਾਂ ਦੀਆਂ ਜਾਨਾਂ ਬਚਾ ਸਕਦੇ ਹੋ। ਤਾਂ ਜਿਹੜੇ ਨਵੇਂ ਦੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ। ਜਿਵੇਂ ਕਿ ਵੀਰੋ, ਸਭ ਤੋਂ ਪਹਿਲਾਂ ਆ ਜਾਂਦਾ ਇੰਜੈਕਸ਼ਨ ਵੈਰੀਵਨ। ਇਹ ਇੰਜੈਕਸ਼ਨ ਵੀਰੋ ਵੈਰੀਵਨ ਦਾ ਇੰਨਾ ਤਗੜਾ ਇੰਜੈਕਸ਼ਨ ਹੈ, ਇਹ ਤੁਹਾਡੇ ਜਾਨਵਰ ਦੇ ਫਾਸਫੋਰਸ ਦੀ ਘਾਟ ਨੂੰ ਪੂਰੀ ਕਰਦਾ ਤੇ ਇਹ ਵੱਡੇ ਜਾਨਵਰ ਦੀ ਡੋਜ਼ ਦਸ ਐਮ ਐਲ ਹੈ, ਛੋਟੇ ਜਾਨਵਰ ਦੀ ਡੋਜ਼ ਇੱਕ ਤੋਂ ਡੇਢ ਐਮ ਐਲ ਦੇ ਵਿੱਚ ਹੁੰਦੀ ਹੈ, I am. ਠੀਕ ਹੈ ਜੀ। ਦੂਜਾ ਇੰਜੈਕਸ਼ਨ ਆ ਗਿਆ ਵੀਰੋ ਨਿਊਰੋਕਾਈਂਡ ਪਲੱਸ। ਇਹ ਇੰਜੈਕਸ਼ਨ ਇੰਨਾ ਕਾਰੀਗਰ ਸਿੱਧ ਹੈ, ਤੁਹਾਡੀਆਂ ਗਾਵਾਂ, ਮੱਝਾਂ ਜਾਂ ਤੁਹਾਡੇ ਹੋਰ ਜਾਨਵਰ ਘਰਾਂ ਦੇ ਵਿੱਚ ਨੇ, ਕਮਜ਼ੋਰੀ ਮਹਿਸੂਸ ਕਰਦੇ ਨੇ, ਉੱਥੇ ਤੁਸੀਂ ਬੋਡੀ weight ਦੇ ਹਿਸਾਬ ਨਾਲ ਇਹਨੂੰ ਲਗਾਉਣਾ। ਵੱਡੇ ਜਾਨਵਰ ਦੀ ਡੋਜ਼ ਦਸ ਐਮ ਐਲ ਹੈ I am, ਛੋਟੇ ਜਾਨਵਰ ਦੀ ਡੋਜ਼ ਇੱਕ ਤੋਂ ਡੇਢ ਐਮ ਐਲ ਹੈ। ਤੁਸੀਂ ਆਹ ਦੋਏ ਟੀਕੇ ਮਿਲਾ ਕੇ ਵੀ ਅਲੱਗ-ਅਲੱਗ ਸਰਿੰਜਾਂ 'ਚ ਲਗਾ ਸਕਦੇ ਹੋ। ਜਿਵੇਂ ਵੱਡਾ ਜਾਨਵਰ ਹੈ, ਦਸ ਐਮ ਐਲ ਇਹ ਅਲੱਗ, ਦਸ ਐਮ ਐਲ ਇਹ ਅਲੱਗ, ਲਗਾਤਾਰ ਤਿੰਨ ਚਾਰ ਦਿਨ ਲਗਾ ਸਕਦੇ ਹੋ ਤੇ ਆਪਦੇ ਜਾਨਵਰਾਂ ਦੀਆਂ ਫਾਸਫੋਰਸ ਕਮਜ਼ੋਰੀਆਂ ਦੂਰ ਕਰ ਸਕਦੇ ਹੋ। ਤੇ ਛੋਟੇ ਜਾਨਵਰਾਂ ਦਾ ਵੀ ਤੁਸੀਂ ਕਮਜ਼ੋਰ ਹੈ, ਉੱਥੇ ਤੁਸੀਂ ਇਹਨੂੰ ਯੂਜ ਵਰਤੋਂ ਕਰ ਸਕਦੇ ਹੋ ਬੋਡੀ weight ਦੇ ਹਿਸਾਬ ਨਾਲ। ਤੇ ਤੀਜੀ ਚੀਜ਼ ਆ ਗਈ ਵੀਰੋ ਅਲਬੋਮਾਰ। ਜਿੱਥੇ ਤੁਹਾਡਾ ਕੋਈ ਜਾਨਵਰ ਹੈ, ਨਵਾਂ ਜਾਨਵਰ ਲੈ ਕੇ ਆਏ ਹੋ, ਗਾਂ ਮੱਝ ਸੂਈ ਹੈ ਜਾਂ ਬੱਕਰੀਆਂ ਦੇ ਬੱਚੇ ਨੇ, ਕਤੂਰੇ ਨੇ, ਬਿੱਲੇ ਨੇ, ਉੱਥੇ ਤੁਸੀਂ ਸੂਰੀਆਂ ਦੇ ਬੱਚੇ ਨੇ, ਉਹਦੀ ਬੋਡੀ weight ਦੇ ਹਿਸਾਬ ਨਾਲ ਤੁਸੀਂ ਇਹਦੀ ਡੀਵਰਮਿੰਗ ਕਰ ਸਕਦੇ ਹੋ। ਪੰਦਰਾਂ ਐਮ ਐਲ ਪਹਿਲੀ ਡੋਜ਼ ਹੈ, ਦੂਜੀ ਡੋਜ਼ ਪੰਦਰਾਂ ਐਮ ਐਲ ਦਸ ਦਿਨਾਂ ਬਾਅਦ ਹੈ। ਇਹ ਜਦੋਂ ਤੁਹਾਡਾ ਜਾਨਵਰ ਸੂੰਦਾ ਤਾਂ ਦਸ ਦਿਨਾਂ ਦੇ ਵੀਹ ਦਿਨ ਦੇ ਵਿੱਚ ਵਿੱਚ ਤੁਸੀਂ ਉਹਦੀ ਡੀਵਰਮਿੰਗ ਕਰੋ। ਠੀਕ ਹੈ ਵੀਰੇ। ਚੌਥੀ ਚੀਜ਼ ਆ ਜਾਂਦੀ ਹੈ ਵੀਰੋ ਕੋਬਾਕਾਲ ਡੀ। ਇਹ ਇੰਜੈਕਸ਼ਨ ਬਹੁਤ ਹੀ ਕਾਰਗਰ ਸਿੱਧ ਹੈ। ਜਿੱਥੇ ਤੁਹਾਡੀਆਂ ਗਾਵਾਂ, ਮੱਝਾਂ ਦੁੱਧ ਵਗੈਰਾ ਵਧੀਆ ਦਿੰਦੀਆਂ ਨੇ, ਕਮਜ਼ੋਰੀ ਮਹਿਸੂਸ ਕਰਦੀਆਂ ਨੇ, ਤਾਂ ਉੱਥੇ ਤੁਸੀਂ ਵੀਰੋ ਇਹ ਜਿਹੜੀ ਦਵਾਈ ਹੈ।